ਕੀ ਹੋਈ ਜਾਂਦਾ ਤੁਹਾਨੂੰ?
ਮਿੰਟ। ਹੈਲੋ ਕੁਦਰਤ ਆਈਡੀ, ਇਹ ਮੀਤ ਭੈਣ ਦੀ ਆਈਡੀ ਆ ਭੈਣੇ। ਸੌਰੀ, ਮੈਂ ਵਿੱਚ ਦੀ ਫੋਨ ਹੀ ਬੰਦ ਕਰਤਾ ਸੀਗਾ। ਕੁਦਰਤ ਭੈਣੇ, ਤੁਸੀਂ ਭੈਣ ਹੋ ਜਾਂ ਬ੍ਰੋ ਹੋ ਜਾਂ ਮੀਤ ਭੈਣ ਦੀ ਆਈਡੀ ਹੈ ਸ਼ਾਇਦ, ਮੈਨੂੰ ਲੱਗਦਾ। ਅੱਛਾ ਅੱਛਾ, ਮੀਤ ਭੈਣ ਦੀ ਆਈਡੀ ਆ, ਹਾਂ ਹਾਂ, ਓਕੇ ਓਕੇ ਭੈਣੇ। ਮੇਰਾ ਘਰੇ ਕਲੇਸ਼ ਕਲੇਸ਼ ਹੋ ਗਿਆ ਸੀ। ਮੈਂ ਦੋ ਥੋੜੇ ਟਾਈਮ ਵਾਸਤੇ ਲਾਈਵ ਬੰਦ ਕਰਤਾ ਸੀਗਾ। ਹੋਰ ਕਿਵੇਂ ਉਮੀਤ ਭੈਣੇ? ਸਾਰੇ ਹੀ ਚਲੇ ਗਏ ਆ ਕੇ ਹਨਾ, ਗਾਲਾਂ ਗੂਲਾਂ ਕੱਢ ਕੇ ਮੈਨੂੰ। ਹਾਏ ਰੱਬਾ। Okay okay. ਕੋਈ ਨੀ ਭੈਣੇ, ਤੁਸੀਂ ਚਲਾ ਦੋ ਚਲੋ ਲਾਈਵ। ਤੁਸੀਂ ਤੇ ਘੁੰਮੀ ਜਾਂਦੇ ਸੀ ਹੁਣ। ਅੱਛਾ।
ਸਤਿ ਸ਼੍ਰੀ ਅਕਾਲ ਦਵਿੰਦਰ ਵੀਰੇ, ਕਿਵੇਂ ਹੋ ਬਾਈ? ਸਾਰੇ ਗਾਲਾਂ ਗੂਲਾਂ ਕੱਢ ਕੇ ਗੁਰੀ ਭੈਣ, ਜਸਵੀਰ ਭੈਣ ਵੀ ਮੁੜ ਗਈ ਨਾ। ਮੈਂ ਤੇ ਹੁਣ ਸਹੁੰ ਖਾ ਲਈ ਸੀ ਕਿ ਮੈਂ ਫੋਨ ਚੱਕਣਾ ਨਹੀਂ, ਫਿਰ ਚੱਕ ਲਿਆ। ਗੁਰੀ ਦੀਦੀ ਆ ਜਾ, ਤੁਹਾਡੇ ਜੀਜੇ ਨੇ ਕੁੱਟਿਆ ਮੈਨੂੰ ਅੱਜ, ਸੱਚੀ ਕੁੱਟਿਆ। ਸਤਿ ਸ਼੍ਰੀ ਅਕਾਲ ਕਿੰਦੀ ਭੈਣੇ। ਦਵਿੰਦਰ ਵੀਰੇ, ਸੱਚੀ ਗਾਲਾਂ ਪਈਆਂ ਮੈਨੂੰ, ਸੱਚੀ ਚ ਪਈਆਂ ਅੱਜ ਗਾਲਾਂ, ਮੈਂ ਝੂਠ ਨਹੀਂ ਬੋਲਦੀ ਬਈ। ਮੈਂ ਫੇਰ ਚੱਕ ਲਿਆ ਬੇਸ਼ਰਮ। ਗੁਰੀ ਦੀਦੀ, ਸੱਚੀ ਮੈਨੂੰ ਅੱਜ ਬਹੁਤ ਕੁਝ ਬੋਲਿਆ ਲਾਈਵ ਬਾਰੇ। ਵਧੀਆ ਬਾਈ ਵਧੀਆ, ਬਸ ਮੈਂ ਹੀ ਨਹੀਂ ਠੀਕ ਹੈਗੀ ਇਕੱਲੀ, ਬਾਕੀ ਸਾਰੇ ਠੀਕ ਆ। ਕਿਉਂ ਭੈਣੇ ਕਹਿੰਦੇ ਸਾਰਾ ਦਿਨ ਲਾਈਵ ਲੱਗੀ ਰਹਿੰਦੀ ਆ, ਘਰਦਿਆਂ ਨੂੰ ਵੀ ਪੁੱਛ ਲਿਆ ਕਰ। ਐਸੇ ਗੱਲ ਪਿੱਛੇ ਮਿਲੀਆਂ ਭੈਣੇ ਗਾਲਾਂ। ਕਹਿੰਦੇ ਸਾਰੀ ਦਿਹਾੜੀ ਲਾਈਵ ਲਾਈਵ ਲਾਈਵ। ਹੋਰ ਗੁਰੀ ਦੀਦੀ, ਗਾਲਾਂ ਮਿਲੀਆਂ ਮੈਨੂੰ ਸੱਚੀ। ਮੇਰਾ ਸੱਚੀ ਸਿਰ ਦੁਖਣ ਲੱਗ ਗਿਆ ਬੋਲ ਬੋਲ ਕੇ ਹੁਣ। ਮੈਂ ਲਾਈਵ ਤੇ ਲਾਇਆ ਸੀਗਾ, ਉਦੋਂ ਚੱਲੀ ਜਾਂਦਾ ਸੀਗਾ ਮਹਾਭਾਰਤ। ਫਿਰ ਮੈਂ ਬੰਦ ਕਰਤਾ। ਮੈਂ ਕਿਹਾ ਚਲੋ ਅੱਜ ਛੱਡੋ ਪਰਾਂ, ਮੈਂ ਦੁਬਾਰਾ ਹੁਣ ਮੈਂ ਕਿਹਾ ਦੇਖਾਂ ਤੇ ਸਹੀ ਚੱਕ ਕੇ ਕਿਤੇ ਸਾਰੀ ਮਹਾਭਾਰਤ ਤਾਂ ਨਹੀਂ ਸੁਣ ਲਈ। ਫਿਰ ਮਾਵਾ ਮੈਂ ਮਿਊਟ ਕੀਤਾ ਹੋਇਆ ਸੀਗਾ। ਮੀਤ ਭੈਣ ਵੀ ਹੱਸ ਰਹੇ ਨੇ। ਹੋਰ ਭੈਣੇ, ਸਾਰੀਆਂ ਨੂੰ ਮਿਲਦੀਆਂ ਭੈਣੇ ਗਾਲਾਂ ਕਿ ਮੈਨੂੰ ਕੱਲੀ ਨੂੰ ਮਿਲਦੀਆਂ? ਹੋਰ ਦਵਿੰਦਰ ਵੀਰੇ, ਸੱਚੀ ਮੇਰੀ ਲਾਹ ਪਾ ਹੋਈ ਹੈ। ਸਿਰ ਦਰਦ ਹੋਈ ਜਾਂਦਾ ਬਈ। ਲਾਈਵ ਤੇ ਬੈਠਣ ਦੀ ਲੋੜ ਨਹੀਂ ਤੇ ਨਾ ਹੀ ਬੋਲਣਾ ਪੈਣਾ। ਅੱਛਾ ਦੀਦੀ, ਕੋਈ ਦੱਸ ਦੋ ਫਿਰ ਹੱਲ ਤਰੀਕਾ ਜਿਹੜਾ ਬਿਨਾਂ ਬੋਲੇ ਸਰ ਜੇ। ਨਹੀਂ, ਬੋਲਦੀ ਤਾਂ ਮੈਂ ਹੈ ਨਹੀਂ ਦੀਦੀ, ਦਿਨੇ ਤਾਂ ਮੈਂ ਮਿਊਟ ਕਰ ਦਿੰਦੀ ਹੁੰਦੀ ਆ। ਇਹ ਤੇ ਚਲੋ ਇਸ ਵੇਲੇ ਥੋੜਾ ਟਾਈਮ ਮੈਂ ਲਾ ਲੈਂਦੀ ਹੁੰਦੀ ਆ। ਦਵਿੰਦਰ ਵੀਰੇ, ਸੱਚੇ ਪਾਤਸ਼ਾਹ ਮਿਹਰ ਰੱਖੇ। Thank you ਵੀਰੇ। ਵਾਹਿਗੁਰੂ। ਦੀਦੀ, ਕੀ ਹੱਲ ਆ ਫਿਰ ਦੱਸੋ ਜਿਹੜਾ ਬੋਲਣਾ ਨਹੀਂ ਪੈਣਾ। ਮੈਂ ਮੈਨੂੰ ਲੱਗਦਾ ਮੈਂ ਤੇ ਬੇਸ਼ਰਮ ਹੋ ਗਈ ਆ ਹੁਣ, ਫਿਰ ਫੋਨ ਚੱਕ ਲੈਣੀ ਆ ਗਾਲਾਂ ਗੂਲਾਂ ਖਾ ਕੇ।
ਕਮੈਂਟ ਦਫ਼ਾ ਹੋਣੀਏ ਸਾਰੇ ਪੜ੍ਹ, ਪੂਰੀ ਗੱਲ ਦਾ ਪਤਾ ਲੱਗੇ। ਦੀਦੀ, ਤੁਹਾਡੇ ਕੋਲੇ ਬਲੂ ਨਹੀਂ ਹੈਗਾ? ਹੁਣ ਅੱਜ ਕੱਲ੍ਹ ਬਲੂ ਤੋਂ ਬਿਨਾਂ ਨਹੀਂ ਚੱਲਦਾ। ਮੈਨੂੰ ਤੁਹਾਡੇ ਕਮੈਂਟ ਆਹੀ ਆਏ ਆ। ਕਹਿੰਦੇ ਨਾ ਬੋਲਣਾ ਪੈਣਾ। ਤੇ ਇਸ ਤੋਂ ਬਾਅਦ ਇਹ ਵਾਲਾ ਕਮੈਂਟ ਆਇਆ ਕਿ ਦਫਾ ਹੋਣੀ ਪੈਣਾ ਸਾਰੇ ਪੜ੍ਹ। ਆਪਣੀ ਲਾਈਫ ਤੇ ਪ੍ਰੋਬਲਮ ਨਹੀਂ ਆਉਂਦੀ ਜਿੰਨਾ ਕਿ ਦੂਸਰੇ ਦੀ ਲਾਈਫ ਤੇ। ਸਹੀ ਗੱਲ ਹੈ ਭੈਣੇ, ਅੱਜ ਨਾ ਮੈਂ ਮੀਤ ਭੈਣੇ, ਮੈਂ ਚਾਰ ਪੰਜ ਘੰਟੇ ਦੂਜੇ ਉਹਨੂੰ ਦੀ ਲਾਈਫ 'ਚ ਹੀ ਗੇੜੇ ਖਾਂਦੀ ਫਿਰਦੀ ਰਹੀ। ਹੋਰ ਬੋਲਣਾ ਪੈਂਦਾ, ਗੱਲਾਂ ਸੁਣਨੀਆਂ ਪੈਂਦੀਆਂ। ਨਹੀਂ, ਮੈਂ ਕਹਿ ਮੈਂ ਤੇ ਮਿਊਟ ਕਰ ਦਿੰਦੀ ਹਾਂ ਕਈ ਕਮੈ ਕਈ ਭੈਣੇ ਲਾਈਵ, ਮੈਂ ਤੇ ਓਦਾਂ ਹੀ ਕਮੈਂਟ ਕਰ ਦਿੰਦੀ ਹੁੰਦੀ ਹਾਂ। ਰੀਤ ਜੀਤ ਦੀਦੀ, ਤੁਸੀਂ ਕੀ ਕਹਿ ਰਹੇ ਸੀ, ਦੱਸੋ? ਮੇਰੇ ਕੋਲੇ ਤੁਹਾਡਾ ਇੱਕੋ ਹੀ ਕਮੈਂਟ ਆਇਆ। ਕਹਿੰਦੇ ਲਾਈਵ ਤੇ ਬੈਠਣ ਦੀ ਲੋੜ ਨਹੀਂ ਤੇ ਨਹੀਂ ਬੋਲਣਾ ਪੈਣਾ। ਉਸ ਤੋਂ ਬਾਅਦ ਕਿਹਾ ਕਿ ਦਫਾ ਹੋਣੀ ਕਮੈਂਟ ਪੂਰੇ ਪੜ੍ਹ। ਹੁਣ ਦੱਸੋ ਤੁਸੀਂ ਅੱਗੇ ਵੀ ਕੀ ਕਰਾਂ? ਐਦੂ ਬਾਅਦ ਦਵਿੰਦਰ ਵੀਰੇ ਦੇ ਮੈਸੇਜ ਆ। ਵਾਹਿਗੁਰੂ ਲੰਮੀਆਂ ਉਮਰਾਂ ਬਖਸ਼ੇ, ਤੰਦਰੁਸਤੀ ਬਖਸ਼ੇ। ਮੇਰਾ ਤਾਂ ਨਾ ਦੀਦੀ ਸੱਚੀ ਮੇਰਾ ਸਿਸਟਮ ਖਰਾਬ ਹੋਇਆ ਪਿਆ ਘਰ ਦੇ ਕੰਮਾਂ ਦਾ, ਉਧਰੋਂ ਮੇਰਾ ਨਾ ਸਿਰ ਦੁਖੀ ਜਾਂਦਾ। ਉੱਪਰ ਸੀ ਕਮੈਂਟ, ਇਸ ਤੋਂ ਉੱਪਰ ਪੜ੍ਹ ਰਹੀ। ਅੱਛਾ ਦੀਦੀ, ਮੈਂ ਹੋਰ ਉੱਪਰ ਜਾ ਕੇ ਆਉਣੀ ਆ। ਇਸ ਤੋਂ ਪਹਿਲਾਂ ਦਵਿੰਦਰ ਵੀਰੇ ਦੇ ਕਮੈਂਟ ਆ, ਕਿਵੇਂ ਹੋ ਭੈਣੇ, ਘਰ ਸਾਰੇ ਠੀਕ ਆ, ਕੁਦਰਤ ਭੈਣ ਦੇ ਆ। ਤੁਸੀਂ ਇੱਥੇ ਹੱਸ ਰਹੇ ਹੋ। ਦੇਖਦੀ ਹਾਂ ਮੈਂ। ਬਸ ਦੀਦੀ, ਮੇਰੇ ਕੋਲ ਇਹੀ ਆ ਸਿਰਫ, ਲਾਈਵ ਤੇ ਬੈਠਣ ਦੀ ਲੋੜ ਨਹੀਂ। ਮੈਂ ਬਾਰ-ਬਾਰ ਚੈੱਕ ਕਰ ਲਈ ਆ, ਕਮੈਂਟ ਇਹੀ ਆ। ਦਫਾ ਹੋਣੀ <laughs> ਜਾਂ ਇਹ ਆ। ਨਹੀਂ ਦੀਦੀ, ਮੇਰੇ ਕੋਲ ਹੋਰ ਕੋਈ ਕਮੈਂਟ ਨਹੀਂ ਹੈਗਾ। ਇਸ ਤੋਂ ਉੱਪਰ ਕਮੈਂਟ ਪੜ੍ਹ, ਤੁਸੀਂ ਦੁਬਾਰਾ ਕਰ ਦਿਓ ਪਲੀਜ਼ ਦੀਦੀ। ਹੁਣ ਬਲਿਊ ਆ ਤੁਹਾਡੇ ਕੋਲੇ, ਸਾਰੇ ਆਉਣਗੇ ਵਾਹਿਗੁਰੂ। ਅੱਛਾ, ਕਾਲ ਤੇ ਦੱਸ ਦੋ, ਚਲੋ ਹਾਂ। ਓਕੇ, ਠੀਕ ਹੈ, ਕਾਲ ਤੇ ਦੱਸ ਦਿਓ ਦੀਦੀ, thank you. ਹੋਰ ਕੀ ਅਮੀਤ ਭੈਣੇ, ਮੇਰੇ ਤਾਂ ਦਿਮਾਗ ਖਰਾਬ ਕੀਤਾ ਹੋਇਆ ਲਾਈਵ ਨੇ। ਮੈਨੂੰ ਤੇ ਸੱਚੀ ਸਿਰ ਦਰਦ ਵੀ ਰਹਿਣ ਲੱਗਿਆ ਹੁਣ। ਮੈਂ ਤਾਂ ਦੱਸਦੀ ਨਹੀਂ, ਡਰਦੀ ਨਹੀਂ, ਫਿਰ ਗਾਲਾਂ ਪੈਣਗੀਆਂ।
ਕਾਲ ਤੇ ਦੱਸ ਦੂ, ਆਹੋ ਦੀਦੀ। ਹੁਣ ਜਿੰਨਾ ਮੀਤ ਭੈਣ ਨੂੰ ਤੇ ਪਤਾ ਨਾ, ਮੀਤ ਭੈਣ ਓਨਾ ਹੀ ਟਾਈਮ ਅਗਲਾ ਦੇ ਕੇ ਜਾਂਦਾ। ਫਿਰ ਉਹ ਕਿੱਥੇ ਤਾਂ ਹੁਣ ਚਲੋ ਆਪਦੀ ਲਾਈਵ ਲਾ ਲਈ ਹਨਾ, ਤੇ ਓਨਾ ਹੀ ਟਾਈਮ। ਧਾਲੀਵਾਲ ਨੇ ਕਮੈਂਟ, ਅੱਛਾ ਮੈਂ ਉਹਨਾਂ ਨੂੰ ਤੇ ਕਾਲ ਕਰ ਲੂੰਗੀ ਦੀਦੀ ਕੱਲ ਨੂੰ। ਸਾਨੂੰ ਨੀ ਗੱਲ ਦੱਸਣੀ, ਹਾਏ ਰੱਬਾ। ਅਸੀਂ ਫਿਰ ਐਵੇਂ ਆ ਆਏ ਤਾਂ ਰੁੱਸੂਗਾ ਵੀਰਾ ਤਾਂ ਹੁਣ। ਨਹੀਂ ਬਾਈ, ਓਦਾਂ ਹੀ ਲਾਈਵ ਦੀ ਗੱਲ ਹੋਣੀ ਆ ਕੋਈ, ਹੋਰ ਦੱਸ ਕਿਹੜੀਆਂ ਗੱਲਾਂ। ਦੀਦੀ ਹੁਣ ਰੁੱਸ ਕੇ ਭੱਜੂ ਵੀਰਾ। ਧਾਲੀਵਾਲ ਦੇ ਕਮੈਂਟ ਦੇਖ ਆਉਣੀ ਮੈਂ। ਧਾਲੀਵਾਲ ਨੂੰ ਤੇ ਮੈਂ ਗੱਲ ਕਰ ਲੂੰ ਸਵੇਰੇ। ਤੈਨੂੰ ਜਸਵੀਰ। ਅੱਛਾ, ਸਿਮ ਪਰਮਾ ਭੈਣ ਵੀ ਆ ਕੇ ਚਲੇ ਗਏ ਵਿਚਾਰੇ। ਚੱਲ ਦੀਦੀ ਮੈਂ ਉਹਨਾਂ ਨੂੰ, ਉਹ ਤੇ ਮੈਨੂੰ ਇਹ ਕਹਿ ਕੇ ਗਈ ਸੀਗੀ। ਨਹੀਂ ਦੱਸਣ ਵਾਲੀ ਕੋਈ ਗੱਲ ਨਹੀਂ ਦਵਿੰਦਰ, ਇਹਨੂੰ ਮੈਸੇਜ ਸਮਝ ਕਿੱਥੋਂ ਆਉਣੀ ਘੋਂਗੜ। ਮੈਂ ਉਸਦੀ ਸ਼ੋਰਟ ਵੀਡੀਓ ਬਣਾ ਕੇ, ਹਾਂ, ਤੁਸੀਂ ਸ਼ੋਰਟ ਵੀਡੀਓ ਬਣਾ ਕੇ ਪਾ ਦਿਓ ਦੀਦੀ, ਸਹੀ ਗੱਲ ਆ। ਲੈ ਹੱਸੀ ਜਾਂਦਾ ਬਾਈ ਹੁਣ। ਦੀਦੀ ਉਹ ਨਾ ਮੈਨੂੰ ਇੰਨੀ ਕੁ ਤੇ ਸਮਝ ਆਈ ਇਹ ਤੇ ਕਮਲੀ ਝੱਲੀ ਹਾਂ। ਕਿ ਉਹ ਦੀਦੀ ਕਹਿੰਦੇ ਸੀਗੇ ਉਹ ਮਤਲਬ ਏਦਾਂ ਕੁਛ ਟਿਪਸ ਲਾ ਦਾ ਕਰੋ ਹਨਾ, ਫਿਰ ਮੇਰੇ ਫੋਨ ਤੇ ਆਪਸ਼ਨ ਹੈ ਨੀ ਦੀਦੀ। Thank you Davinder ਵੀਰੇ। ਚਲ ਮੈਂ ਉਹਨਾਂ ਨਾਲ ਗੱਲ ਕਰੂੰ, ਤੁਸੀਂ ਸ਼ਾਰਟ ਬਣਾ ਕੇ ਪਾ ਦਿਓ ਆਹੋ। ਮੈਂ ਉਹ ਦੇਖ ਲੂੰਗੀ, ਨਾਲੇ ਮੈਂ ਦੀਦੀ ਨਾਲ ਜਸਵੀਰ ਨਾਲ ਗੱਲ ਕਰ ਲੂੰ। ਮੈਂ ਵੀ ਖੁਦ ਉਸ ਵਾਂਗੂ ਲਾਈਵ ਤੇ ਹੂੰ, ਸ਼ੋਰਟ ਵੀਡੀਓ ਬਣਾਉ, ਪਰ ਇਹਨੂੰ ਸ਼ੋਰਟ ਵੀਡੀਓ ਤੋਂ ਵੀ ਸਮਝ ਨਹੀਂ ਆਉਣੀ। ਹਾਏ ਰੱਬਾ। ਨਹੀਂ ਦੀਦੀ, ਉਹਨੂੰ ਤੇ ਮੈਂ ਬਾਰ-ਬਾਰ ਦੇਖ ਲੂੰਗੀ, ਸਮਝ ਆ ਜੂਗੀ ਮੈਨੂੰ। ਕੋਈ ਨਾ ਤੁਸੀਂ ਬਣਾ ਦਿਓ। ਹੱਸੀ ਜਾਂਦਾ ਬਾਈ ਨੇ। ਹੱਸ ਲੈ ਭਰਾਵਾ ਹੱਸ ਲੈ। ਮੀਤ ਨੂੰ ਵੀ ਹਾਸੀ ਆ ਗਈ ਭੈਣ। ਇਹ ਚੈਨਲ ਕਾਮਯਾਬ ਕਰਾ ਕੇ ਹਟਣਗੇ ਮੇਰੇ ਭੈਣ ਭਰਾ। ਗੁਰੂ ਦੀਦੀ ਤੁਸੀਂ ਬਣਾ ਦਿਓ ਵੀਡੀਓ, ਕੋਈ ਨਾ ਮੈਂ ਦੇਖ ਲੂੰਗੀ ਉਹਨੂੰ ਕਈ ਵਾਰ, ਫਿਰ ਮੈਨੂੰ ਪਤਾ ਲੱਗ ਜਾਣਾ।
ਕੋਈ ਆਪਸ਼ਨ ਹੈ ਨਹੀਂ, ਸਭ ਕੁਝ ਹੈਗਾ ਪਰ ਦਿਮਾਗ ਚਾਹੀਦਾ। ਕੇਂਦਰ ਨੇ ਸੰਭਾਲ ਕੇ ਰੱਖ। ਚਲੋ ਦੀਦੀ, ਤੁਸੀਂ ਬਣਾ ਕੇ ਪਾਇਓ, ਫਿਰ ਮੈਂ ਦਿਮਾਗ ਯੂਜ਼ ਕਰ ਲੂੰਗੀ ਆਪਦਾ। ਦੀਦੀ, ਤੁਹਾਡੇ ਤੇ ਚੈਨਲ ਬਹੁਤ ਪੁਰਾਣਾ। ਮੇਰਾ ਭੈਣੇ? ਹੋਰ ਨੀ ਭੈਣੇ। ਮੇਰਾ ਕਿ ਗੁਰੀ ਦੀਦੀ ਦਾ? ਰੀਤ ਜੀਤ ਦੀਦੀ ਦਾ? ਨੀ ਬਣਾਓ ਵੀਡੀਓ ਦਾਦੀ ਮੰਗਾਉਣੀ। Thank you ਦੀਦੀ। ਦੀਦੀ, ਤੁਸੀਂ ਦੋ ਹਜ਼ਾਰ ਵੀਹ ਦਾ ਪਾਇਆ ਹੋਇਆ ਚੈਨਲ ਹੈ, ਇੰਨਾ ਪੁਰਾਣਾ? ਕਿ ਮੈਨੂੰ ਕਹਿਣੇ ਹੋ ਮੀਤ ਭੈਣੇ? ਨੀ ਦੋ ਸਾਲ ਹੋ ਗਏ ਭੈਣੇ ਮੈਨੂੰ ਵੀਡੀਓ ਪਾਉਂਦੀ ਨੂੰ। ਮੇਰਾ ਸਹੀ ਚੱਲ ਰਿਹਾ ਸੀ ਸਾਰਾ, ਜੇ ਉਦੋਂ ਪਹਿਲਾਂ ਕਰ ਲੈਂਦੀ ਮੈਂ ਮੋਨੋ ਵਧੀਆ ਰਹਿੰਦੀ। ਵਿੱਚ ਦੀ ਭੈਣੇ ਮੈਂ ਬੰਦ ਕਰਤਾ। ਕੇਂਦਰ ਦੀਦੀ, ਹਾਂ ਭੈਣੇ। ਤੇ ਫਿਰ ਦੋ ਸਾਲ ਤੋਂ ਮੈਂ ਰੈਗੂਲਰ ਪਾਉਂਦੀ ਆਉਂਦੀ ਹਾਂ, ਨਵੰਬਰ 'ਚ ਦੋ ਸਾਲ ਹੋ ਜਾਣਗੇ। ਤੇ ਫਿਰ ਹੁਣ ਜੂਨ 'ਚ ਦੀਦੀ ਨੇ ਮੈਨੂੰ ਰੈਤੀ ਆਪਣੀ ਗੁਰੀ ਦੀਦੀ ਨੇ ਬੈਠੇ ਆ ਨਾ, ਇਹ ਕਹਿੰਦੇ ਲਾਈਵ ਆਇਆ ਕਰ, ਤੇ ਉਦੋਂ ਤੱਕ ਤੇ ਲਾਈਵ ਸਹੀ ਸੀਗਾ ਭੈਣੇ, ਜਦੋਂ ਤੱਕ ਕਿਸੇ ਨੂੰ ਪਤਾ ਨਹੀਂ ਸੀ। ਹੁਣ ਤੇ ਲਾਈਵ ਤੇ ਬੀੜੀ ਵੱਟਾ ਹੋਣ ਲੱਗਿਆ। ਉਦੋਂ ਪਹਿਲਾਂ ਸਾਰੇ ਮੇਰੇ ਆ ਲਿਪੀ ਐਪ ਤੇ ਆ ਸਾਰੇ ਭੈਣ ਭਰਾ ਹੀ ਆਉਂਦੇ ਸੀ ਮੇਰੀ ਲਾਈਵ 'ਚ, ਤੇ ਹੁਣ ਤੇ ਫਿਰ ਅਦਲਾ ਬਦਲੀ ਹੋਣ ਲੱਗੀ। ਸਾਰਾ ਵੀ ਬਣਾਇਆ ਸੀਗਾ, ਫਿਰ ਉਹੀ ਚੱਲੀ ਆਉਂਦਾ ਇਹ, ਮਤਲਬ ਉਹ ਸਾਰੀ ਵੀਡੀਓ ਡਿਲੀਟ ਕਰਕੇ ਉਸ ਉਹੀ ਦੁਬਾਰਾ ਚੱਲ ਪਿਆ। ਲੈ ਗੁੱਸਾ ਆ ਗਿਆ ਦੀਦੀ ਨੂੰ, ਅਦਲਾ ਬਦਲੀ ਨੂੰ ਐਕਸਚੇਂਜ ਕੀਤੇ ਅਸੀਂ ਕੋਈ। ਹਾਏ ਰੱਬਾ। ਹੁਣ ਜਿਹੜੇ ਨਵੇਂ ਭੈਣ ਭਰਾ ਉਹ ਟਾਈਮ ਮੰਗਦੇ ਆ ਨਾ ਦੀਦੀ, ਫਿਰ ਤੁਹਾਡਾ ਵਾਚ ਟਾਈਮ ਕੱਟਿਆ ਜਾਂਦਾ, ਇੰਨਾ ਟਾਈਮ ਹੋ ਗਿਆ। ਘੱਟ ਮਿਲਦਾ ਗਾ। ਭੈਣੇ, ਦੋ ਹਜ਼ਾਰ ਬਾਈ ਸੌ ਵਾਚ ਟਾਈਮ ਹੋ ਗਿਆ ਸੀ, ਉਸ ਤੋਂ ਫੇਰ ਬੈਕ ਵੱਜਿਆ। ਇਹ ਤੇ ਹੁਣ ਲਾਈਵ ਦਾ ਟਾਈਮ ਹੀ ਜੁੜਿਆ ਦੀਦੀ, ਗੁਰੀ ਦੀਦੀ, ਇਹ ਤੇ ਲਾਈਵ ਦਾ ਹੀ ਟਾਈਮ ਆ, ਫਿਰ ਤੋਂ ਸਟਾਰਟ ਹੋਇਆ ਇਹ ਟਾਈਮ। ਫਿਰ ਹੁਣ ਇੰਨਾ ਕੀ ਹੋਣਾ ਸੀਗਾ, ਹੁਣ ਰੋਜ਼ ਵੱਧਦਾ। ਹੁਣ ਰੋਜ਼ ਦੇਖਦੀ ਹਾਂ ਮੈਂ, ਰੋਜ਼ ਵੱਧਦਾ ਹੁਣ ਟਾਈਮ, ਹੁਣ ਵੱਧ ਜਾਣਾ।
ਬਹੁਤ ਟਾਈਮ ਨੂੰ ਹੋ ਗਿਆ। ਹਾਏ ਰੱਬਾ, ਤਾਈਂ ਤਾਂ ਦੀਦੀ ਮੈਂ ਹੁਣ ਕਾਫੀ ਸਮਾਂ ਲਾ ਲੈਂਦੀ ਹਾਂ ਲਾਈਵ, ਚਿੱਤ ਅੱਕ ਜਾਂਦਾ ਫਿਰ। ਵੀ ਨਾਲੇ ਤਾਂ ਬੰਦਾ ਇੰਨੀ ਮਿਹਨਤ ਕਰਦਾ ਹਨਾ। ਸਾਰੀ ਦਿਹਾੜੀ ਤੇ ਫਿਰ ਉੱਤੋਂ ਦੀ ਗਾਲਾਂ ਪੈਂਦੀਆਂ। ਦੀਦੀ, ਗੁਰੀ ਦੀਦੀ, ਤੁਹਾਡੇ ਨਾਲੋਂ ਪਹਿਲਾਂ ਦਾ ਬਣਾਇਆ ਬਣੂਇਆ ਇਹ ਤਾਂ ਮੈਂ ਬੜਾ। ਫਿਰ ਸਟਾਰਟ ਤੇ ਮੈਂ ਪਿਛਲੇ ਨਵੰਬਰ ਨੂੰ ਕੀਤਾ ਸੀ, ਪਿਛਲੇ ਤੋਂ ਪਿਛਲੇ ਨਵੰਬਰ ਨੂੰ। ਫਿਰ ਤਾਂ ਦੀ ਤੁਹਾਡੇ ਚੈਨਲ ਦਾ ਨਹੀਂ। ਅੱਛਾ। ਬਣੀ ਦਾ ਐਵੇਂ ਨਾ ਟੱਕਰਾਂ ਮਾਰੀ ਜਾਓ, ਨਵਾਂ ਬਣਾ ਲਓ ਕਿਉਂਕਿ ਇਹਨਾਂ ਨੇ ਤੁਹਾਡਾ ਟਾਈਮ ਫੇਰ ਕੱਟ ਲੈਣਾ। ਅੱਗੋਂ ਤੁਸੀਂ ਕਿਸੇ ਹੋਰ ਨੂੰ ਪੁੱਛ ਲਓ ਜਿਹਨੂੰ ਜ਼ਿਆਦਾ ਜਾਣਕਾਰੀ ਆ। ਭੁਲੱਕੜ ਭੈਣ ਆ ਸਾਡੀ। ਅੱਛਾ। ਹਾਂ ਦੀਦੀ, ਫੇਰ ਇਹ ਕਹਿੰਦੇ ਫੇਰ ਕੱਟ ਲੈਣਾ। ਹੁਣ ਮੈਂ ਕੀ ਕਰਾਂ ਫਿਰ? ਹੁਣ ਅੱਛਾ ਨਵੇਂ ਸਿਰੇ ਤੋਂ ਸ਼ੁਰੂ ਕਰਨਾ ਪੈਣਾ। ਗੋਪੀ ਵੀਰੇ, thank you. ਹੁਣ ਨਹੀਂ ਕੱਟਦੇ ਟਾਈਮ ਕਿਉਂਕਿ ਹਾਂ ਦੀਦੀ, ਹੁਣ ਤੇ ਟਾਈਮ ਸ਼ੁਰੂ ਹੋਇਆ ਆਪਣਾ ਜੂਨ ਚ। ਜਾਣਕਾਰੀ ਹੈਗੀ ਆ। ਦੀਦੀ, ਮੈਂ ਵੀਡੀਓ ਵੀ ਬਣਾਉਂਗੀ ਕੱਲ ਨੂੰ ਅੱਧੇ ਘੰਟੇ ਦੀ, ਅੱਧੇ ਪੌਣੇ ਘੰਟੇ ਦੀ। ਫਿਰ ਗੁਰੀ ਦੀਦੀ ਮੈਂ ਹੁਣ ਲਾਈ ਜਾਵਾਂ ਤੇ। ਅਜੇ ਤੇਰੇ ਚੈਨਲ ਚੱਲੇ ਨੂੰ ਥੋੜੇ ਮਹੀਨੇ ਹੋਏ ਆ, ਜੂਨ ਤੋਂ ਬਾਅਦ ਟਾਈਮ ਕੱਟਿਆ। ਹਾਂ, ਸਲੋ ਚੱਲਦਾ ਬਾਈ। ਅੱਛਾ। ਦੀਦੀ ਐ ਤੇ ਫਿਰ ਆਪਣੇ ਬੇਅੰਤ ਵੀਰੇ ਦਾ ਚੈਨਲ ਬਾਲਾ ਹੀ ਪੁਰਾਣਾ ਇਸ ਹਿਸਾਬ ਨਾਲ ਤਾਂ। ਸੱਚ ਦੀਦੀ, ਮੇਰੇ ਕੋਲੇ ਤਾਂ ਉਹਨਾਂ ਦਾ ਕਦੇ ਹੁਣ ਸ਼ੋਅ ਨਹੀਂ ਹੋਇਆ ਕੋਈ ਮਿੰਟ, ਬਸ ਮੈਂ ਦੋ ਮਿੰਟ ਹੀ। ਹਾਂ, ਵਟਸਐਪ ਤੇ ਆਉਣੀ ਹੈ ਦੀਦੀ। ਤੇ ਬੇਅੰਤ ਵੀਰੇ ਦਾ ਚੈਨਲ ਤਾਂ ਬਾਹਲਾ ਹੀ ਪੁਰਾਣਾ ਫਿਰ, ਉਹਨਾਂ ਤਾਂ ਬਾਹਲਾ ਹੀ ਟਾਈਮ ਹੋ ਗਿਆ ਨਾ। ਓਕੇ ਮੀਤ ਦੀਦੀ, ਕੋਈ ਨੀ ਆਪਾਂ ਤੁਹਾਡੇ ਟਾਈਮ ਦਾ ਕੱਲ ਕਰ ਲਾਂਗੇ, ਫਿਰ ਮੈਨੂੰ ਕੱਟਣਾ ਹੀ ਪੈਣਾ ਹੁਣ। ਚਲੋ ਗੋਪੀ ਹੱਸੀ ਜਾਂਦੇ ਦੀਦੀ। ਓਕੇ, ਕੋਈ ਨੀ ਮੀਤ ਦੀਦੀ, ਤੁਹਾਨੂੰ ਘੰਟਾ ਹੀ ਦੇ ਦੇਣਾ ਮੈਂ ਕੱਲ ਨੂੰ, ਕੋਈ ਗੱਲ ਨੀ, ਇਹਦੇ ਨਾਲ ਕੀ ਫਰਕ ਤੇ ਪਹਿਲਾਂ ਹੀ ਗੇਮ ਓਵਰ ਹੋਈ ਵੀ ਆ। ਓਵਰ ਵਾਲਾ ਸਟਿੱਕਰ ਨਾ ਦੇ। ਗੋਰੀ ਵੀ ਲਾਈਵ ਬੈਠੀ ਆ ਬਈ ਉੱਧਰ। ਦੱਸੋ ਤੁਸੀਂ।